ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਇੱਕ ਬੈੜ ਤਾਜੀ ਸੂਈ ਦਿਖਾਵਾਂਗੇ ਤੇ ਇੱਕ ਦਿਖਾਵਾਂਗੇ ਆਪਣਾ ਕੱਖ ਲਿਆਉਣ ਵਾਲਾ ਰੇੜਾ। ਇਹ ਦੋ ਚੀਜ਼ਾਂ ਵੀਰਾਂ ਦੇ ਵਿਕਰੀ ਵਾਲੀਆਂ, ਰੇਟ ਡਿਟੇਲ ਪੁੱਛਦੇ ਹਾਂ। ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਸਤਿ ਸ਼੍ਰੀ ਅਕਾਲ ਜੀ। ਸ਼ਹਿਰ ਬਰਨਾਲਾ, ਬੱਬਰਾਂ ਦੇ ਕੋਠੇ, ਰਾਮਗੜੀਆ ਗੁਰਦੁਆਰਾ।
ਮੋਬਾਈਲ ਨੰਬਰ ਜੀ ਆਪਣਾ।
98781 00851 ਜੀ।
98781 00851।
00851 ਜੀ। ਹਾਂਜੀ।
ਜਿਹੜੇ ਆਪਾਂ ਬੈੜ ਦੇਖ ਰਹੇ ਆ, ਮਗਰ ਇਹਦੇ ਬੱਚਾ ਆ ਗਿਆ ਬੱਛੀ, ਹਨਾ?
ਅੱਛੀ, ਹਾਂਜੀ।
ਤੇ ਕਿੰਨੇ ਦਿਨਾਂ ਦੀ ਸੂਈ ਵੀ ਇਹ?
ਇਹ ਸੂਈ ਵੀ ਜੀ 15 15 ਕੁ ਦਿਨਾਂ ਦੀ।
ਠੀਕ ਹੈ, ਦੁੱਧ ਕਿੰਨਾ ਕੁ ਹੁਣ ਚੋਣਾ?
ਦੁੱਧ ਇਸ ਟਾਈਮ 11 ਕਿਲੋ ਦੁੱਧ ਹੋਊ ਜੀ।
10 ਕਿਲੋ ਜਮਾ ਨਿਬੜ ਜੂਗਾ
ਜਮਾ ਚਾਰ ਡੰਗ ਚੋਲੇ ਜੀ ਅਗਲਾ,
ਜੀ। ਨਿਆਣਾ ਪਾਓ ਤੇ ਆਰਾਮ ਨਾਲ ਬੈਠੋ ਥੱਲੇ
ਕੋਈ ਬੱਚਾ ਵੀ ਚੋਲੇ ਜੀ, ਨਿਆਣਾ ਪਾਓ ਨਾ ਪਾਓ, ਜਮਾ ਪੂਰੀ।
ਜੀ। ਚੋਣ ਚਵਾ ਦੀ ਚੰਗੀ ਆ। ਰੇਟ ਕੀ ਰਹੂ ਵੇਚਣ ਵਾਲੇ ਦਾ?
ਰੇਟ ਮੰਗਣ ਨੂੰ ਕੋਈ ਮੰਗੀ 35,000 ਦੀ ਦੇ ਦਾਂਗੇ।
ਮਾੜੀ ਆਏ ਨੂੰ ਕਰਦੇ ਹੁੱਕ ਕੇ।
ਲਓ ਜੀ,
ਸੋ ਵੀਰੋ 35,000 ਰੁਪਏ ਰੇਟ ਆ ਤੇ ਬਾਕੀ ਚੋਣ ਚਵਾ ਦੀ ਇੱਕ ਨੰਬਰ, ਬਰਫ਼ ਦੀ ਸਿੱਲੀ ਵਰਗੀ ਆ ਤੇ ਦੁੱਧ ਵੀ ਫਿਰ ਚੰਗਾ ਫੈਟ ਵਾਲਾ ਹੀ ਹੋਣਾ ਜਮਾ।
ਖਾਣ ਹਾਂ, 6 0 ਫੈਟ ਵਾਲਾ ਦੁੱਧ ਆ ਜੀ।
35,000 ਚੋਂ ਮਾਨਤਾਨ ਕਰਦਾ।
ਮਾੜਾ ਮੋਟਾ ਮਾਨਤਾਨ ਕਰ ਦਿਆਂਗੇ ਜੀ।
ਅੱਛਾ, ਮਗਰ ਆ ਗਈ ਬੱਚੀ ਸੂਈ ਸਵਾਈ।
ਹਾਂ ਜੀ, ਬਾਈ
ਤੇ ਅੱਗੇ ਆਪਾਂ ਰੇੜਾ ਦੇਖ ਰਹੇ ਹਾਂ ਜਿਹੜਾ ਜੀ, ਇਹ ਬਣਿਆ ਵਾ ਆ ਗਿਆ ਆਪਣਾ ਉੱਥੋਂ ਦਾ ਕੋਟ ਦੁੰਨੇ ਵਾਲਾ।
ਕੋਟ ਦੁੰਨੇ ਵਾਲਾ ਜੀ। ਹਾਂ
ਅੱਛਾ, ਕੋਟ ਦੁੰਨੇ ਜਿਹੜੇ ਉਹ ਮਸ਼ਹੂਰ ਆਜ਼ਾਦ ਨਾਮੇ ਬਣਾਉਂਦੇ ਆ, ਹਨਾ ਜੀ?
ਹਾਂਜੀ, ਉਹਨਾਂ ਦਾ ਜੀ।
ਤੇ ਕੈ ਕੁ ਸਾਲ ਪੁਰਾਣਾ ਬਣਿਆ ਵਾ ਇਹ
ਇਹ 3 ਕੁ ਸਾਲ ਪੁਰਾਣਾ ਜੀ, 2-2.5 ਸਾਲ ਪੁਰਾਣਾ।
ਜੀ? ਤੇ ਇੰਜਨ ਉਂਜਨ ਕੰਡੀਸ਼ਨ ਵਗੈਰਾ ਪੂਰੀ ਓਕੇ ਹਨਾ
15 ਦਾ ਇੰਜਨ ਹੈ ਜੀ।
ਜੀ?
ਠੀਕ ਹੈ, ਸੁੱਕਾ ਇੰਜਨ ਹੈ ਬਗੈਰ ਪਾਣੀ ਤੋਂ ਜੀ।
ਅੱਛਾ, ਬਿਨਾਂ ਰੇਡੀਏਟਰ ਵਾਲਾ, ਸਪੀਟਰ ਇੰਜਨ ਵਾਲਾ
ਆਹ ਬਗੈਰ ਰੈਗੂਲੇਟਰ ਤੋਂ ਜੀ। ਹਾਂ, ਪੀਟਰ ਇੰਜਨ 15 ਦਾ, ਕਿਰਲੋਸਕਰ ਪੇਟੀ ਬੰਦ।
ਜੀ।
ਠੀਕ ਹੈ ਜੀ।
ਤੇ ਸੈਲਫ ਸਟਾਰਟ ਆ ਜਾਂ ਹੈਂਡਲ ਸਟਾਰਟ ਆ?
ਨਾ, ਹੈਂਡਲ ਸਟਾਰਟ ਹੈ ਜੀ।
ਅੱਛਾ, ਹੈਂਡਲ ਸਟਾਰਟ ਆ ਤੇ ਕੰਡੀਸ਼ਨ ਵਗੈਰਾ ਕਮਾਣੀ ਕਮੂਣੀ ਸਾਰਾ ਕੁਝ ਓਕੇ ਆ ਜਾਵਾ ਹਨਾ ਜੀ।
ਹਾਂ, ਜਮਾ ਓਕੇ ਹੈ ਜੀ,
ਸੋ ਵੀਰੋ ਟਾਇਰ ਵਗੈਰਾ ਦੇਖ ਸਕਦੇ ਹੋ। ਸੋ ਇਹ ਆ ਗਿਆ ਨਾਲ ਰੇੜਾ ਪੱਠਿਆਂ ਵਾਲਾ। ਸੋ ਕੰਡੀਸ਼ਨ ਵਗੈਰਾ ਦੇਖੋ ਤੇ ਜਿਵੇਂ ਕਿਸੇ ਵੀਰ ਨੇ ਕੋਈ ਸਾਈਲੇਜ ਵਗੈਰਾ ਲਿਆਉਣਾ, ਇਹ ਜਸਵਿੰਦਰ ਮਿਸਤਰੀ, ਪ੍ਰੀਤਮ ਸਿੰਘ ਸਨ ਇਹਨਾਂ ਦਾ ਬਣਿਆ ਵਾ ਹਨਾ ਜੀ।
ਜਮਾ ਨਵਾਂ ਹੀ ਹੈ ਜੀ। ਇਹਨਾਂ ਦਾ ਬਣਿਆ ਵਾ ਜੀ।
ਨਵੇਂ ਦਾ ਰੇਟ ਪੈਸੇ ਵੀ ਚੱਕ ਪੁੱਛ ਲਿਆ ਬੰਦਾ।
1.5 ਲੱਖ ਰੁਪਏ ਜੀ।
ਅੱਛਾ, ਉਦੋਂ ਆਪਾਂ ਮਾਨ ਦਾ ਭਾਅ ਵੀ ਮਾਰਜਨ
ਉਹ ਜਿਹੇ ਹਿਸਾਬ ਨਾਲ ਹੀ ਕਰ ਲਾਂਗੇ ਜੀ, ਪੈਸੇ ਦੱਸ ਦਿੰਦਾ ਮੈਂ ਤੁਹਾਨੂੰ ਵੀਡੀਓ 'ਚ।
ਕੀ ਰੇਟ ਰਹੂ ਇਹਦਾ?
ਰੇਟ ਤਾਂ 90,000 ਹੀ ਹੈ ਜੀ, ਮਾੜਾ ਮੋਟਾ ਮਾਨਤਾਨ ਕਰ ਦਿਆਂਗੇ।
ਮੌਕੇ ਤੇ ਗੁੰਜਾਇਸ਼ ਹੋ ਜੂਗੀ। ਤੇ ਲੱਗਿਆ ਵਾ ਥੱਲੇ ਜੇ ਪਲਾਈ ਲੱਗੀ ਵੀ ਆ।
ਪਲਾਈ ਲੱਗੀ ਹੋਈ ਜੀ ਪੂਰੀ ਸਿਰੇ ਦੀ ਆ ਦੇ ਕੋਈ ਐ ਨਹੀਂ ਕਿਸੇ ਤੋਂ ਬੋਲਣ ਵਾਲਾ।
ਅੱਛਾ, ਥੱਲੇ ਬੋਲਡ ਵਗੈਰਾ ਹਨਾ। ਸੋ ਵੀਰੋ ਨਹੀਂ,
ਸਟੀਅਰਿੰਗ ਸਟੂਰਿੰਗ ਪੂਰਾ ਜੀਪ ਵਾਲਾ ਨਵਾਂ ਗੇਅਰ ਆ ਜੀ।
ਜੀਪ ਵਾਲਾ ਗੇਅਰ ਆ ਗਿਆ ਇਹਦਾ। ਨਵਾਂ ਗੇਅਰ ਲਾਇਆ ਵਾ ਜੀਪ ਵਾਲਾ ਜੀ।
ਠੀਕ ਹੈ ਜੀ, ਨਵਾਂ ਗੇਅਰ ਆ ਜੀ।
ਅੱਛਾ, ਜੀਪ ਵਾਲਾ ਨਵਾਂ ਗੇਅਰ ਹਨਾ
ਟੂਬ ਮਗਰ ਵਧੀਆ ਟੂਬ ਲੱਗੀ ਆ ਬਲੈਰੋ ਵਾਲੀ।
ਜੀ।
ਠੀਕ ਹੈ ਜੀ, ਬਾਕੀ ਸਾਰਾ ਕੁਝ ਓਕੇ ਆ। ਸਟੀਅਰਿੰਗ ਸਟੂਰਿੰਗ ਜਿੱਦਾਂ ਕਟਾਈ ਪੂਰੀ ਵਾਂਗੂ ਘੁੱਕਦਾ ਜੀ।
ਪ੍ਰੈਸ਼ਰ ਵਾਂਗੂ ਮੁੜਦਾ।
ਅੱਛਾ, ਪ੍ਰੈਸ਼ਰ ਵਾਲਾ ਸਿਸਟਮ ਹੀ ਆ।
ਹਾਂ, ਡੈਸਕ ਬ੍ਰੇਕਾਂ ਜੀ, ਬ੍ਰੇਕਾਂ ਵੀ ਡੈਸਕ ਆ।
ਅੱਛਾ ਜੀ, ਤੇ ਇਹਦਾ ਰੇਟ 90,000 ਚੋਂ ਗੁੰਜਾਇਸ਼ ਆਪਾਂ ਕਰਦਾ।
ਠੀਕ ਹੈ, ਮਾੜਾ ਮੋਟਾ ਮਾਨਤਾਨ ਕਰ ਦਿਆਂਗੇ।
ਤੇ ਮੋਬਾਈਲ ਨੰਬਰ ਬੋਲ ਦਿਓ ਜੀ ਆਪਣਾ।
98781 ਜੀ 00851 ਜੀ।
ਸੋ ਸ਼ਹਿਰ ਬਰਨਾਲਾ, ਵੀਡੀਓ ਦੇਖ ਲਈ।